ਕਪੂਰਥਲਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪੁਲਿਸ ਨੇ ਸੁਡਾਨ ਦੇ ਇੱਕ ਨਾਗਰਿਕ ਮੁਹੰਮਦ ਵਾਡਰਾ ਜਿਸ ਦੀ ਕੀ ਹੱਤਿਆ ਹੋਈ ਸੀ ਪੁਲਿਸ ਨੇ ਉਸ ਦੀ ਹੱਤਿਆ ਦੇ ਸਾਰੇ ਹੀ ਘਟਨਾ ਨੂੰ 12 ਘੰਟਿਆਂ ਦੇ ਵਿੱਚ ਹੀ ਸੁਲਝਾਉਣ ਦਾ ਦਾਵਾ ਕਰ ਦਿੱਤਾ ਹੈ ਐਨਾ ਹੀ ਨਹੀਂ ਪੁਲਿਸ ਨੇ 8 ਵਿੱਚੋਂ 6 આરોપીਆਂ ਨੂੰ ਗ੍ਰਿਪਤਾਰ ਕੀਤਾ ਹੈ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਪੁਲਿਸ ਨੇ ਹਿਮਾਚਲ ਤੋਂ 6 ਰੁਪਏ ਕਾਬੂ ਕੀਤੇ ਅਤੇ ਪੁਲਿਸ ਦਾ ਦਾਵਾ ਹੈ ਕਿ ਹੋਰ આરોપીਆਂ ਵੀ ਜਲਦੀ ਕਾਬੂ ਕਰ ਲਿਆ ਜਾਵੇਗਾ ਇਸ ਮੌਕੇ ਦੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਕੀ ਜਾਣਕਾਰੀ ਹੈ ਪਗਵਾੜੀ ਜਿਹੜਾ ਮਰਡਰ ਹੋਇਆ ਉਸ ਬਾਰੇ ਕੀ ਜਾਣਕਾਰੀ ਹੈ ਪੁਲਸ ਨੇ ਕੀ ਇਨਵੈਸਟੀਗੇਟ ਕੀਤਾ ਹੈ ਕਿੱਥਾ ਪਹੁੰਚਾ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ ਜੇਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ 140 ਨੈਸ਼ਨਲ ਦੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਕੱਲ੍ਹ ਸਵੇਰੇ 15 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇਡੂ ਪਿੰਡ ਦੇ ਵਿੱਚ ਕੁਝ ਮੁੰਡਿਆਂ ਦੇ ਗਰੁੱਪਸ ਨੇ ਆਪਸ ਵਿੱਚ ਲੜਾਈ ਹੋਈ ਹੈ ਤੇ ਲੜਾਈ ਦੇ ਦੌਰਾਨ ਇੱਕ ਸੂਦਨੀਸ ਨੈਸ਼ਨਲ ਦੀ ਜਿਹੜੀ ਮੌਤ ਹੋਈ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਜਿਹੜੀ ਸਤਨਪੁਰੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਅੰਡਰ ਸੈਕਸ਼ਨਸ ਆਫ ਮਰਡਰ ਅਟੈਂਪਟ ਟੂ ਮਰਡਰ ਐਂਡ ਰਾਈਟਿੰਗ ਇਮੀਡੀਏਟਲੀ ਫਗਵਾੜਾ ਜਿਹੜੀ ਟੀਮ ਆ ਐਸ ਪੀ ਫਗਵਾੜਾ ਡੀਐਸਪੀ ਫਗਵਾੜਾ ਇੰਚਾਰਜ ਇਹ ਫਗਵਾੜਾ ਐਸਐਚਓ ਸਤਨਾਪੁਰਾ ਅਤੇ ਇੰਚਾਰਜ ਮਿਹੜੂ ਚੌਂਕੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਹਰ ਪੱਖੋਂ ਜਿਹੜੀ ਤਫ਼ਤੀਸ਼ ਨੂੰ ਸ਼ੁਰੂ ਕੀਤਾ ਗਿਆ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਗਈ ਸੀਸੀਟੀਵੀ ਫੁਟੇਜ ਪਹ ਲਾਈਆਂ ਗਈਆਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈਗੇ ਆ ਉਹ ਇੱਕ ਬੁਲੈਰੋ ਗੱਡੀ 'ਚ ਬੈ ਕੇ ਹਿਮਾਚਲ ਵਾਲੇ ਪਾਸੇ ਜਾ ਰਹੇ ਹਨ ਆ ਇਹਤੇ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪ੍ਰਦੇਸ਼ ਦੇ ਵਖਵਖ ਜ਼ਿਲ੍ਹੇ ਨਾਲ ਤਾਲਮਿਲ ਕੀਤਾ ਗਿਆ ਤੇ ਸਾਡੇ ਵੱਲੋਂ ਵੀ ਵਖਵਖ ਤਫ਼ਤੀਸ਼ੀ ਟੀਮਾਂ ਜਿਹੜੀਆਂ ਉਹਨਾਂ ਦੇ ਪਿੱਛੇ ਭੇਜੀਆਂ ਗਈਆਂ ਅੰਤ ਵਿੱਚ ਜਿਹੜਾ 6 ਦੋਸ਼ੀ ਹੈਗੇ ਆ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਤੇ ਲੱਗਿਓ ਗ੍ਰਿਫਤਾਰ ਕੀਤਾ ਗਿਆ ਹੈ ਤੱਕ ਜਿਹੜੀ ਗੱਡੀ 'ਚ ਉਹ ਭੱਜੇ ਸੀ ਬੁਲੈਰੋ ਗੱਡੀ ਉਹਨੂੰ ਵੀ ਅਸੀਂ ਰਿਕਵਰ ਕੀਤਾ ਗਿਆ ਗ੍ਰਿਫਤਾਰ ਕੀਤੇ ਦੋਸ਼ੀਆਂ ਦਾ ਨਾਮ ਅਭੇਰਾਜ ਅਭੇਰਾਜ ਜਿਹੜਾ ਮੁੱਖ ਦੋਸ਼ੀ ਹੈਗਾ ਹੈ ਜਨੇ ਤੈਸਰ ਹਤਿਆ ਨਾਲ ਬਾਹਰ ਕਰਕੇ ਸੂਦਨਿਸ਼ ਨੈਸ਼ਨਲ احمد ਮਹਿਮੂਦ ਮੁਹੰਮਦ ਬੜਾ ਬਾਲਾਸ ਯੂਸਫ ਇਹਦਾ ਕਤਲ ਕੀਤਾ ਸੀ ਇਹਦੇ ਨਾਲ ਅਮਰ ਪ੍ਰਤਾਪ ਯਸ਼ਵਰਧਨ ਵਿਕਾਸ 바ਵਾ ਮੁਹੰਮਦ ਸ਼ੋਏ ਬਤੇ ਅਦਿੱਤਿਆ ਗਰ ਇਹਨਾਂ ਨੂੰ ਵੀ ਮੌਕੇ ਤੇ ਅਰੈਸਟ ਕੀਤਾ ਗਿਆ ਹੈ ਜਿਹੜਾ ਵਾਰਦਾਤ ਦੇ ਵਿੱਚ ਦੱਤਰ ਵਰਤਿਆ ਗਿਆ ਸੀ ਕਤਲ ਕਰਨ ਲਈ ਉਹ ਵੀ ਰਿਕਵਰ ਹੋਇਆ ਤੇ ਬਲੈਰੋ ਗੱਡੀ ਵੀ ਰਿਕਵਰ ਹੋਈ ਹੈ ਜਿਹੜੀ ਇਹ ਗੁੱਥੀ ਹੈਗੀ ਕਪੂਥਲਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਤੇ ਹੋਏ 12 ਘੰਟੇ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈ ਹੈ ਅੰਦੋਸ਼ਿਆ ਨੂੰ ਅਦਾਲਤ 'ਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਕਹਿੰਦੇ ਸਾਨੂੰ ਉਮੀਦ ਹੈ ਕਿ ਪ੍ਰੋਪਰ ਇਹਦੀ ਤਫ਼ਤੀਸ਼ ਕਰਕੇ ਜਿਹੜੇ ਵੱਡੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਰਾਵਾਂਗੇ ਸਰ ਪ੍ਰਾਇਮਰੀ ਤੌਰ ਤੇ ਲੜਾਈ ਦਾ ਕਾਰਨ ਜਾਂ ਇਸ ਕਤਲ ਦਾ ਕਾਰਨ ਕੀ ਸਾਹਮਣੇ ਆਉਂਦਾ ਹੈ ਇਹ ਇਹ ਜਿਹੜੇ ਮੁੰਡੇ ਲੜੇ ਹੈਗੇ ਆ ਇਹ ਸਟੂਡੈਂਟਸ ਹੀ ਹੈਗੇ ਆ ਅਤੇ ਲੜਾਈ ਦਾ ਕਾਰਨ ਇਹਨਾਂ ਚ ਜਿਹੜੀ ਪੁਰਾਣੀ ਰੰਜਿਸ਼ ਸੀਗੀ ਜਿਹਦੇ ਕਰਕੇ ਲੜੇ ਆ ਠੀਕ ਹੈ ਸਰ ਸੋ ਇਹ ਮਨਸ਼ਾ ਸੀਗੀ ਕਿ ਬਾਰਡਰੀ ਕਰਨ ਵਾਲਾ ਮਨਸ਼ਾ ਇਹਦੇ ਚ